ਸੜਕ ਟੁੱਟੀ ਹੋਈ ਹੈ, ਫਿਰ ਟੂਲ ਵਾਲੇ ਪੈਸੇ ਕਿਉਂ ਲੈ ਰਹੇ ਸੀ?
ਪੈਸੇ ਤਾਂ ਜੀ ਇਹ ਸਾਨੂੰ ਅਫਸਰਾਂ ਨੇ, ਐਸਡੀਐਮ ਸਾਹਿਬ ਨੇ ਦਿਲਾਸਾ ਦੇਤਾ ਵੀ ਵਿਸ਼ਵਾਸ ਦੇਤਾ ਜੀ।
ਅਸੀਂ ਤਾਂ ਇਹ ਮਥੀ ਹੈ ਵੀ ਜਾਂ ਤਾਂ ਆਹ ਜਿਹੜਾ ਸੈੱਡ ਜਾਂ ਇਹਨਾਂ ਦਾ ਇਹ ਖੋਲਣ ਲੱਗਾਂਗੇ ਜੇ ਕੁਛ ਦਿਨ ਦਿੰਨੇ ਆ ਇਹਨਾਂ ਨੂੰ, ਨਹੀਂ ਅਸੀਂ ਤਾਂ ਮਾਰਾਂਗੇ ਚੱਕ ਕੇ ਪਕਾ ਕੇ ਪਰੇ ਤੇ ਆ ਜੇਸੀਬੀ ਲਿਆ ਕੇ ਆ ਥੜੇ 'ਚ ਸਾਰੇ ਪਟਾ ਦਿਆਂਗੇ। ਹੋਰ ਅੱਕੇ ਕੀ ਕਰਾਂਗੇ ਅਸੀਂ ਹੁਣ?
ਕੋਈ ਸਰਕਾਰ ਨਹੀਂ ਸੁਣਦੀ ਜੀ, ਇਹ ਗੂੰਗੀਆਂ ਬੋਲੀਆਂ ਸਰਕਾਰਾਂ। ਫੇਰ ਕਹਿ ਦਿੰਦੇ ਆ ਇਹ ਸੜਕਾਂ ਤੇ ਆ ਗਏ ਲੋਕ, ਹੈਰਾਨ ਹੁੰਦੇ ਆ ਲੋਕ। ਸੜਕ ਤੇ ਆਏ ਬਿਨਾਂ ਇਹ ਗੱਲ ਹੀ ਨਹੀਂ ਸੁਣਦੇ ਜੀ।
ਸਰਕਾਰ ਇਹ ਗੱਲ ਕਹਿ ਦਿੰਦੀ ਹੈ ਕਿ ਜਿਹੜੇ ਕਿਸਾਨ ਹੈ ਆਮ ਲੋਕਾਂ ਨੂੰ ਤੰਗ ਕਰਦੇ ਆ, ਪਰ ਅਫਸੋਸ ਕਿ ਜਦੋਂ ਦੀ ਸੜਕ ਬਣੀ ਹੈ ਉਦੋਂ ਦੀ ਉਹ ਸੜਕ ਦਾ ਕੰਮ ਜਿਹੜਾ ਚੱਲਿਆ ਨਹੀਂ, ਡੇਲੀ ਦੇ ਉੱਥੇ ਐਕਸੀਡੈਂਟ ਹੁੰਦੇ ਨੇ।
ਤੇ ਹੁਣ ਸਾਡੀ ਚੇਤਾਵਨੀ ਇਹੀ ਆ ਸਰਕਾਰ ਨੂੰ, ਜਿੰਨਾ ਚਿਰ ਉਹ ਸੜਕ ਤੇ ਮਟੀਰੀਅਲ ਨਹੀਂ ਆਉਂਦਾ, ਅਸੀਂ ਕਿਸੇ ਦੇ ਆਖੇ ਤੋਂ ਉੱਠਾਂਗੇ ਨਹੀਂ ਜੀ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਲੋਕ ਰਾਏ ਟੀਵੀ ਦੇਖ ਰਹੇ ਹੋ, ਮੈਂ ਹਾਂ ਪਰਮਿੰਦਰ ਸਿੰਘ ਸਿੱਧੂ। ਇਸ ਵਕਤ ਮੌੜ ਤਲਵੰਡੀ ਟੂਲ ਪਲਾਜ਼ੇ ਉੱਤੇ ਮੌਜੂਦ ਹਾਂ। ਲੰਮੇ ਸਮੇਂ ਤੋਂ ਮੌੜ ਦੇ ਲਾਗੇ ਇੱਕ ਸੜਕ ਟੁੱਟੀ ਹੋਈ ਸੀ। ਉਸ ਸੜਕ ਨੂੰ ਬਣਾਉਣ ਦੇ ਲਈ ਕਿਸਾਨ ਜਥੇਬੰਦੀਆਂ ਨੇ ਸਰਕਾਰ ਨੂੰ ਵੀ ਕਿਹਾ ਤੇ ਟੂਲ ਪਲਾਜ਼ੇ ਵਾਲਿਆਂ ਨੂੰ ਵੀ ਕਿਹਾ, ਪਰ ਅਫਸੋਸ ਦੀ ਗੱਲ ਕਿ ਉੱਥੇ ਅਨੇਕਾਂ ਐਕਸੀਡੈਂਟ ਹੁੰਦੇ ਨੇ, ਡੇਲੀ ਦੀਆਂ ਲੁੱਟ ਖੋਹਾਂ ਹੁੰਦੀਆਂ ਸੀ, ਪਰ ਉਹ ਸੜਕ ਨਾ ਬਣਾਈ ਗਈ। ਪਰ ਬਣਾਉਣ ਤੋਂ ਬਾਅਦ ਵੀ ਜਿਹੜੇ ਟੂਲ ਵਾਲੇ ਨੇ ਉਹ ਰੁਪਈਏ ਲੈਂਦੇ ਸੀ, ਕਿਉਂਕਿ ਸੜਕ ਤਾਂ ਬਣਾਈ ਨਹੀਂ ਹੋਈ ਸੀ, ਫਿਰ ਰੁਪਈਏ ਕਾਹਦੇ? ਅੱਕੇ ਹੋਏ ਕਿਸਾਨਾਂ ਨੇ ਧਰਨਾ ਲਾ ਲਿਆ। ਪਹਿਲਾਂ ਵੀ ਕਿਸਾਨ ਧਰਨੇ ਤੇ ਇੱਥੇ ਬੈਠੇ ਰਹੇ ਨੇ, ਪਹਿਲਾਂ ਵੀ ਕੋਈ ਸੁਣਵਾਈ ਨਹੀਂ ਹੋਈ। ਮੇਰੇ ਨਾਲ ਬਜ਼ੁਰਗ ਕਿਸਾਨ ਮੌਜੂਦ ਨੇ। ਕਿੰਨਾ ਟਾਈਮ ਹੋ ਗਿਆ ਜੀ ਧਰਨੇ ਤੇ ਬੈਠਿਆਂ ਨੂੰ?
ਸਾਨੂੰ ਜੀ ਹੁਣ ਤਾਂ ਅਸੀਂ ਬੈਠੇ ਹਾਂ 9 ਤਰੀਕ ਤੋਂ ਜੀ, ਤੇ ਪਿਛਲੇ ਸਾਲ ਮੈਂ ਸਾਲ ਭਰ ਇਸ ਟੂਲ ਪਲਾਜ਼ੇ ਤੇ ਰਿਹਾ ਜੀ। ਸਾਨੂੰ ਵਿਸ਼ਵਾਸ ਦਿਵਾ ਕੇ ਐਸਡੀਐਮ ਨੇ ਕਿ ਮੈਂ 2 ਮਹੀਨਿਆਂ ਦੇ ਅੰਦਰ ਅੰਦਰ ਟਾਇਲਟ ਬਾਹਰ ਬਣਾਊਂਗਾ, ਲੈਟਰਿਨ ਬਾਥਰੂਮ ਹਾਈਡਰਾ ਖੜਾ ਹੋਊਗਾ ਤੇ ਆਪਣੀ ਐਂਬੂਲੈਂਸ ਹੋਊਗੀ ਜੀ। ਜੋ ਪਾਣੀ ਦਾ ਨਿਕਾਸ ਆ ਖੇਤਾਂ ਦਾ ਜਾਂਦਾ, ਸੜਕ ਦਾ ਪਾਣੀ ਨੁਕਸਾਨ ਕਰਦਾ ਸਾਡੇ ਜ਼ਿਮੀਂਦਾਰਾਂ ਦਾ, ਉਹਦੇ ਵਾਸਤੇ ਕਿਹਾ ਸੀ ਵੀ ਡੱਗ ਬਣਾਓ ਇੱਥੇ, ਕੋਈ ਇੰਤਜ਼ਾਮ। ਸਾਰਾ ਐਸਡੀਐਮ ਸਾਰਾ ਸਾਨੂੰ ਕਹਿ ਕੇ ਮੰਨ ਕੇ ਤੇ ਸਾਨੂੰ ਸਾਲ ਹੋ ਗਿਆ, ਸਾਡੀ ਕੋਈ ਬਾਤ ਕਿਸੇ ਅਫਸਰ ਨੇ, ਐਸਡੀਐਮ ਨੇ ਨਾ ਕਿਸੇ ਨੇ ਕੋਈ ਗੱਲ ਨਹੀਂ ਸੁਣੀ ਜੀ। ਤੇ ਜੇ ਇਹਨਾਂ ਕੋਲੇ ਪਲਾਜ਼ੇ ਵਾਲਿਆਂ ਕੋਲੇ ਆਉਂਦੇ ਆ, ਇਹ ਕਹਿ ਦਿੰਦੇ ਆ ਜੀ ਸਟੇ ਆ ਜੀ, ਫਲਾਨਾ ਜੀ, ਕੋਈ ਸਾਨੂੰ ਰਾਹ ਨਹੀਂ ਦਿੰਦੇ। ਹੁਣ ਸਾਡੀ ਇੱਕ ਮਥੀ ਹੋਈ ਆ, ਕੋਈ ਐਸਡੀਐਮ ਕੋਈ ਅਫਸਰ ਆ ਜੇ, ਅਸੀਂ ਕਿਸੇ ਅਫਸਰ ਸਾਹਿਬਾਨ ਦੇ ਕਹੇ ਤੋਂ ਉੱਠਾਂਗੇ ਨਹੀਂ। ਤੇ ਜੋ ਸਾਡੀ ਸੜਕ ਨੇ ਹਾਦਸੇ ਕਰਾਏ ਆ, ਸਾਡੇ ਪਿੰਡ ਦਾ 25-26 ਸਾਲਾਂ ਦਾ ਨੌਜਵਾਨ ਹੱਡੀ ਰੀੜ੍ਹ ਦੀ ਨਾਲ 2-1.5 ਸਾਲ ਹੋ ਗਿਆ ਜੋ ਮੰਜੇ ਦਾ ਝੂੰਝ ਰਿਹਾ ਹੈ ਤੇ ਉਹਦਾ ਸ਼ਿਕਾਰ ਹੋਇਆ ਤੇ ਪੰਜ ਚਾਰ ਮੌਤਾਂ ਵੀ ਹੋਈਆਂ ਉੱਥੇ।
ਤੇ ਜੇ ਗੱਡੀ ਹੌਲੀ ਹੁੰਦੀ ਆ, ਜੋ ਟੁੱਟੀ ਸੜਕ ਆ, ਉਸ ਗੱਡੀ ਹੌਲੀ ਹੋਣ ਨਾਲ ਲੁੱਟਾਂ ਖੋਹਾਂ ਵੀ ਹੁੰਦੀਆਂ। ਤੇ ਹੁਣ ਸਾਡੀ ਚੇਤਾਵਨੀ ਇਹੀ ਆ ਸਰਕਾਰ ਨੂੰ, ਜਿੰਨਾ ਚਿਰ ਉਹ ਸੜਕ ਤੇ ਮਟੀਰੀਅਲ ਨਹੀਂ ਆਉਂਦਾ, ਅਸੀਂ ਕਿਸੇ ਦੇ ਆਖੇ ਤੋਂ ਉੱਠਾਂਗੇ ਨਹੀਂ ਜੀ।
ਜਦੋਂ ਨਾਲੇ ਸੜਕ ਟੁੱਟੀ ਹੋਈ ਹੈ, ਫਿਰ ਟੂਲ ਵਾਲੇ ਪੈਸੇ ਕਿਉਂ ਲੈ ਰਹੇ ਸੀ?
ਪੈਸੇ ਤਾਂ ਜੀ ਇਹ ਸਾਨੂੰ ਅਫਸਰਾਂ ਨੇ, ਐਸਡੀਐਮ ਸਾਹਿਬ ਨੇ ਦਿਲਾਸਾ ਦੇਤਾ ਵੀ, ਵਿਸ਼ਵਾਸ ਦੇਤਾ ਜੀ ਵੀ ਅਸੀਂ ਪ੍ਰਧਾਨ ਸਾਹਿਬ ਮਹੀਨੇ ਦੇ ਅੰਦਰ ਅੰਦਰ ਬਣਾ ਦਾਂਗੇ। ਤਰੀਕਾਂ ਦੇਈ ਜਾਂਦੇ ਸੀ, ਆਹ ਅਗਲੇ ਮਹੀਨੇ ਬਣਾ ਦਾਂਗੇ ਜੀ, ਇਦੋਂ ਅਗਲੇ ਬਣਾ ਦਾਂਗੇ, ਐਂ ਕਰ ਕਰਕੇ ਸਾਨੂੰ ਸਾਲ ਭਰ ਐ ਹੈਰਾਨ ਕਰਿਆ। ਇੱਕ ਸ਼ੇਖਪੁਰੇ ਦੇ ਜਿਹੜੇ ਇਹਨਾਂ ਨੇ ਹੰਪ ਲਾਏ ਹੋਏ ਆ, ਉਹ ਕਿਹਾ ਸੀ ਵੀ ਸਾਡੇ ਜਿਵੇਂ ਲੋਕਟ ਦੇ ਲੱਗੇ ਹੋਏ ਆ ਉਵੇਂ ਲਾਓ, ਇਹਨਾਂ ਨੇ ਸਾਡੀ ਉਹ ਨਹੀਂ ਗੱਲ ਸੁਣੀ। ਉੱਥੇ ਸਾਡੇ ਟਾਇਰਾਂ ਟਰੈਕਟਰਾਂ ਦੇ ਨੁਕਸਾਨ ਹੁੰਦੇ ਆ, ਉਹਦੇ ਕਿੱਲ ਵੱਜਦੇ ਆ, ਟਾਇਰ ਫੁੱਟਦੇ ਆ, ਕੋਈ ਗੱਲ ਨਹੀਂ ਮੰਨੀ ਜੀ। ਓਨਾ ਚਿਰ ਅਸੀਂ ਨਹੀਂ ਉੱਠਾਂਗੇ, ਕੋਈ ਮਰਜ਼ੀ ਆ ਜੇ। ਯੂਨੀਅਨ ਹੈਗੀ ਆ ਆਪਣੀ ਮਾਨਸਾ ਭਾਰਤੀ ਕਿਸਾਨ ਯੂਨੀਅਨ ਗੈਰ ਰਾਜਨੀਤੀ ਤੇ ਭਾਰਤੀ ਕਿਸਾਨ ਸਿੱਧੂਪੁਰ, ਅਸੀਂ ਦੋਨੇ ਇਕੱਠੇ ਬੈਠੇ ਆ, ਓਨਾ ਚਿਰ ਨਾ ਉੱਠਾਂਗੇ, ਉੱਠਣ ਦਾ ਸਾਨੂੰ ਕੋਈ ਵਿਚਾਰ ਨਹੀਂ। ਬਾਕੀ ਇਹਨਾਂ ਨੂੰ ਪੁੱਛ ਲਓ ਇਹਨਾਂ ਪ੍ਰਧਾਨ।
ਸਰਕਾਰ ਨਾਲ ਗੱਲਬਾਤ ਕੋਈ ਸਰਕਾਰ ਦਾ ਨੁਮਾਇੰਦਾ ਹੈ ਤੁਹਾਡੇ ਕੋਲੇ?
ਸਰਕਾਰ ਨਾਲ ਜੀ ਅਸੀਂ ਮੰਗ ਪੱਤਰ ਦਿੰਦੇ ਰਹੇ ਹਾਂ, ਡੀਸੀ ਸਾਹਿਬ ਨੂੰ ਵੀ ਦਿੱਤਾ ਤੇ ਇੱਥੇ ਐਸਡੀਐਮ ਨੂੰ ਦੋਨਾਂ ਨੂੰ ਦਿੱਤਾ, ਨਾਲੇ ਜੀ ਤਲਵੰਡੀ ਦਿੱਤਾ, ਮੌੜ ਦਿੱਤਾ।
ਐਸਡੀਐਮ ਨੂੰ ਦਿੱਤਾ, ਮੌੜ ਵੀ ਦਿੱਤਾ, ਤਲਵੰਡੀ ਵੀ ਦਿੱਤਾ,
ਸਾਨੂੰ ਵਿਸ਼ਵਾਸ ਬਸ ਜੀ ਉਹ ਤੁਹਾਡਾ ਕਰਾ ਦਿਆਂਗੇ ਜੀ, ਇਹ ਤੁਹਾਡਾ ਜਾਇਜ਼ ਹੈ ਜੀ ਕੰਮ। ਕੋਈ ਸਾਡਾ ਕੰਮ ਨਹੀਂ ਉਹਨਾਂ ਨੇ ਕਰਿਆ। ਉੱਥੇ ਤਾਂ ਸਾਡੇ ਜੀ ਸੱਟਾਂ ਸੁੱਟਾਂ ਲੋਕਾਂ ਦੇ ਬਹੁਤ ਵੱਜੀਆਂ, ਐਕਸੀਡੈਂਟ ਬਹੁਤ ਹੋਏ ਨੇ ਉੱਥੇ। ਤੇ ਫਿਰ ਇੱਥੇ ਤੁਸੀਂ ਲਾ ਲਓ ਜੀ, ਮੇਰਾ ਪਿੰਡ ਮਾਨਸਾ ਕਲਾਂ ਹੈ।
ਅੱਛਾ ਜੀ।
ਮੈਂ ਜੂਨੀਅਰ ਦਾ ਪ੍ਰਧਾਨ ਹਾਂ ਬਲਾਕ। ਮੇਰੇ ਪਿੰਡ ਦਾ ਇੱਕ ਦੋਹਤਾ ਮਰ ਗਿਆ 12-13 ਸਾਲ ਦਾ। ਉਹਨਾਂ ਦੀ ਗੱਡੀ ਇੱਥੇ ਇਹਨਾਂ ਨੇ ਰੋਕੀ ਰੱਖੀ, ਉਹਨਾਂ ਨੇ ਬੈਨ ਕਰਾ ਲਈ ਵੀ ਆਪਾਂ ਭੋਗ ਤੇ ਜਾਵਾਂਗੇ।
ਅੱਛਾ।
ਇਹਨਾਂ ਨੇ ਉਹਨਾਂ ਦਾ ਟਾਈਮ ਟਪਾਤਾ ਜੀ, ਭੋਗ ਤੋਂ ਲੰਘਣ ਨਹੀਂ ਦਿੱਤੀ ਉਹ। ਕਿਉਂ ਆਪਣਾ ਉਹ ਲੰਘਣ ਨਹੀਂ ਦਿੱਤੀ, ਪਰਚੀ ਕਟਾਓ, ਆਪਾਂ ਨੂੰ ਐ ਹੁੰਦਾ ਵੀ ਨੇੜੇ ਪਿੰਡਾਂ ਨੇ ਪਰਚੀ ਨਹੀਂ ਕਟਾਉਂਦੇ।
ਕਿਉਂ? ਅੱਛਾ ਜੀ।
ਹਾਂ, ਤੇ ਇਹਨਾਂ ਨੇ ਲੰਘਣ ਨਹੀਂ ਦਿੱਤੀ ਜੀ। ਉਹ ਭੋਗ ਤੋਂ ਵੀ ਲੇਟ ਕਰਾਤੇ, ਜਦੋਂ ਅਰਦਾਸ ਹੋਣ ਲੱਗੀ ਉਦੋਂ ਉਹ ਭੋਗ ਤੇ ਗਏ ਨੇ। ਇਹਨਾਂ ਕੋਲੇ ਬਹੁਤ ਵਾਰਾਂ ਜੀ ਅਸੀਂ ਸਾਰੇ ਬੰਦੇ ਇੱਥੇ ਇਹਨਾਂ ਕੋਲੇ ਆ ਕੇ ਆਉਂਦੇ ਰਹੇ ਆਂ ਵੀ ਤੁਸੀਂ ਭਾਈ ਸਾਡਾ ਉਹਦਾ ਹੱਲ ਕਰੋ ਸੜਕ ਦਾ। ਪਹਿਲਾਂ ਸਾਨੂੰ 16 ਤਰੀਕ ਦੇਤੀ ਜੀ, ਫਿਰ ਸਾਨੂੰ 30 ਦੇਤੀ, ਕੋਈ ਸਾਡੀ ਗੱਲਬਾਤ ਨਹੀਂ ਸੁਣੀ। ਇੱਥੇ ਜਵਾਕ ਜੇ ਆ ਕੇ ਤੇ
ਜਿਹੜੇ ਐਮਐਲਏ ਹਲਕੇ ਦੇ ਉਹਨਾਂ ਕੋਲੇ ਨਹੀਂ ਗੱਲ ਕੀਤੀ ਤੁਸੀਂ?
ਐਮਐਲਏ ਦੇ ਹਲਕਿਆਂ ਕੋਲ ਤਾਂ ਅਸੀਂ ਕੀਤੀ ਨਹੀਂ ਜੀ। ਅਸੀਂ ਪਿੰਡਾਂ ਦੇ ਜਿਹੜੇ ਸਰਪੰਚ ਆ ਲਵੇ ਲਾਉਣੇ ਦੇ, ਉਹ ਅਸੀਂ ਮੋਹਰਾਂ ਮੂਹਰਾਂ ਲਵਾਈ ਫਿਰਦੇ ਆਂ।
ਅੱਛਾ।
ਸਾਰੇ ਪਿੰਡਾਂ ਦੀਆਂ, 15 ਪਿੰਡਾਂ ਦੇ ਨੇੜੇ ਸਾਰੇ ਪਿੰਡਾਂ ਤੋਂ ਅਸੀਂ ਲਵਾ ਕੇ ਲਿਆਏ।
ਸਾਰੇ ਪਿੰਡਾਂ ਦੀਆਂ ਲਵੇ ਲਾਉਣ।
ਉਹ ਆਂਹਦੇ ਵੀ ਅਸੀਂ ਤੁਹਾਡੇ ਨਾਲ ਆਂ, ਨਾਲ ਖੜਾਂਗੇ।
ਅੱਛਾ।
ਬਾਕੀ ਜਿਹੜੇ ਇਹ ਸਟੇ ਲਈ ਆ ਜੀ, ਜਿਹੜੇ ਬੱਚਿਆਂ ਨੇ ਜਿਨ੍ਹਾਂ ਦੀ ਵਾਹਣ ਦੀ ਸਟੇ ਹੈ, ਉਹ ਕਹਿੰਦੇ ਅਸੀਂ ਹੱਥ ਬੰਨ੍ਹ ਹਟੇ ਵੀ ਸਾਡੇ ਪਿਓ ਦਾਦੇ ਦੀ ਮਰ ਗਏ, ਸਾਡੀਆਂ ਮਾਵਾਂ ਸਾਡੇ ਪਿਓ ਮਰ ਗਏ, ਵੀ ਸਾਡਾ ਹੁਣ ਤਾਂ ਤੁਸੀਂ ਸਾਡੇ ਨਾਲ ਮੁਕਾ ਲਓ। ਹੱਥ ਬੰਨੀ ਜਾਂਦੇ ਨੇ ਉਹ, ਇਹ ਜਮਾ ਨਹੀਂ ਸੁਣਦੇ। ਉਹ ਬੱਚੇ ਤੁਹਾਨੂੰ ਜੇ ਦਿਖਾਵਾਂ, ਮੇਰੇ ਕੋਲ ਨੰਬਰ ਵੀ ਆ, ਜੇ ਆਖੋ ਹੁਣ ਸੱਦ ਦਿੰਦਾ ਉਹਨਾਂ ਨੂੰ ਮੈਂ ਉਰੇ। ਹਾਂ, ਛੋਟੇ ਮੌੜ ਦੇ ਨੇ ਉਹ।
ਜੀ, ਜਿਨ੍ਹਾਂ ਦਾ ਖੇਤ ਹੈ।
ਹਾਂ ਜੀ, ਜਿੰਨਾਂ ਦਾ ਖੇਤ ਆ, ਜਿੰਨਾਂ ਸਟੇ ਲਈ ਆ, ਉਹ ਆਂਹਦੇ ਸਾਨੂੰ ਸਰਾਪ ਹੀ ਇਹ ਸੜਕ ਦਾ ਮਾਰੀ ਜਾਂਦਾ। ਜਦੋਂ ਐਕਸੀਡੈਂਟ ਹੁੰਦੇ, ਲੁੱਟਾਂ ਖੋਹਾਂ ਹੁੰਦੀਆਂ, ਸਰਾਪ ਹੀ ਸਾਨੂੰ ਇਹਦਾ ਮਾਰੀ ਜਾਂਦਾ। ਅਸੀਂ ਤਾਂ ਨਿਬੇੜ ਕੇ ਰਾਜੀ ਆਂ, ਨਿਬੇੜ ਕੇ ਇਹ ਤਰੀਕ ਜੀ ਦੇ ਦਿੰਦੇ ਨੇ। ਛੋਟੇ ਛੋਟੇ ਬੱਚੇ ਨੇ ਉਹ, ਤੇ ਦੇਖ ਲਓ ਨਿਬੜ ਨਹੀਂ ਰਹੇ।
ਸਰਕਾਰ ਦੇ ਨਾਲ ਤੁਸੀਂ ਨੁਮਾਇੰਦਿਆਂ ਨਾਲ ਕਿਸੇ ਨਾਲ ਗੱਲ ਕੀਤੀ ਨਹੀਂ?
ਨਹੀਂ, ਸਰਕਾਰ ਦੇ ਨੁਮਾਇੰਦੇ ਨਾਲ ਨਹੀਂ ਅਸੀਂ ਗੱਲ ਕਰੀ। ਅਸੀਂ ਐਸਡੀਐਮ ਨੂੰ ਮਿਲੇ ਹਾਂ, ਤਲਵੰਡੀ ਵਾਲੇ ਨੂੰ, ਛੋਟੇ ਮੌੜ ਵਾਲੇ ਨੂੰ, ਡੀਸੀ ਸਾਹਿਬ ਨੂੰ, ਡਿਪਟੀ ਨੂੰ, ਸਭ ਨੂੰ ਮਿਲੇ ਅਸੀਂ। ਸਾਡੀ ਕਿਸੇ ਨੇ ਹਾਲ ਤਾਈਂ ਗੱਲ ਨਹੀਂ ਸੁਣੀ। ਸਾਨੂੰ 3 ਮਹੀਨੇ ਹੋ ਗਏ ਗੇੜੇ ਦਿੰਦਿਆਂ ਨੂੰ।
ਨਹੀਂ, ਸਰਕਾਰ ਦੇ ਗੱਲ ਧਿਆਨ 'ਚ ਨਹੀਂ ਹੈਗੀ?
ਸਰਕਾਰ ਦੇ ਧਿਆਨ 'ਚ ਤਾਂ ਜੇ ਧਿਆਨ 'ਚ ਹੁੰਦੀ ਫਿਰ ਬਣਾ ਨਾ ਦਿੰਦੇ ਜੀ। ਸਾਨੂੰ ਕਿਰਾਂ ਐਸਡੀਐਮ ਨੇ ਆਖਿਆ ਸੀਗਾ, ਤਹਿਸੀਲਦਾਰ ਨੇ ਆਖੇ ਲਓ ਕਿੱਟ ਲਵਾ ਦਿੰਦੇ ਹਾਂ। ਮੈਂ ਸਾਡੇ ਕੋਲ ਦਾ ਕੁਛ ਲਵਾਓ, ਲਵਾਓ ਤਾਂ ਸਹੀ। ਐਡੇ ਐਡੇ ਖੱਡੇ ਪਏ ਨਾ, ਐ ਐ ਕਰਦੀਆਂ ਜਾਂਦੀਆਂ ਗੱਡੀਆਂ, ਪਟੇ ਉੱਥੇ ਟੁੱਟਦੇ ਨੇ, ਕਿੰਨਾ ਨੁਕਸਾਨ ਹੁੰਦਾ। ਅਸੀਂ ਤਾਂ ਇਹ ਮਥੀ ਹੈ ਵੀ ਜਾਂ ਤਾਂ ਆਹ ਜਿਹੜਾ ਸੈੱਡ ਜਾਂ ਇਹਨਾਂ ਦਾ ਇਹ ਖੋਲ੍ਹਣ ਲੱਗਾਂਗੇ ਜੇ ਕੁਛ ਦਿਨ ਦਿੰਦੇ ਆ ਇਹਨਾਂ ਨੂੰ, ਨਹੀਂ ਅਸੀਂ ਤਾਂ ਮਾਰਾਂਗੇ ਚੱਕ ਕੇ ਪਕਾ ਕੇ ਪਰੇ ਤੇ ਆ ਜੇਸੀਬੀ ਲਿਆ ਕੇ ਆ ਥੜੇ 'ਚ ਸਾਰੇ ਪਟਾ ਦਿਆਂਗੇ। ਹੋਰ ਅੱਗੇ ਕੀ ਕਰਾਂਗੇ ਅਸੀਂ ਹੁਣ? ਹਾਂਜੀ, ਹੁਣ ਤੁਸੀਂ ਦੇਖ ਲਓ ਕੀ ਕਰਦੇ ਹੋ।
ਅੱਛਾ, ਜਦੋਂ ਤੁਸੀਂ ਇੱਥੇ ਬੈਠਦੇ ਹੋ ਆ ਕੇ, ਕੋਈ ਪ੍ਰਸ਼ਾਸਨ ਅਧਿਕਾਰੀ ਹੁਣ ਕੀ ਕਹਿ ਕੇ ਗਿਆ ਤੁਹਾਨੂੰ? ਤਾਂ ਬੈਠਣ ਨੂੰ ਵਾਹਵਾ ਦਿਨ ਹੋ ਗਏ।
ਕੋਈ ਬੱਚਾ ਨਹੀਂ ਆਇਆ ਸਾਡੇ ਕੋਲ।
ਕੋਈ ਬੱਚਾ ਨਹੀਂ ਆਇਆ ਜੀ। ਹੁਣ ਇਸ ਵਕਤ ਸਾਨੂੰ 8-9 ਤਰੀਕ ਦੇ ਬੈਠੇ ਆ, ਇੱਕ ਬੱਚਾ ਵੀ ਨਹੀਂ ਆਇਆ ਸਾਡਾ।
9 ਤਰੀਕ ਤੋਂ ਚੱਲੇ ਆ, ਅੱਜ 14 ਹੋ ਗਈ।
ਕੋਈ ਸਰਕਾਰੀ ਨੁਮਾਇੰਦਾ ਸਾਨੂੰ ਆ ਕੇ ਐਂ ਵੀ ਨਹੀਂ ਪੁੱਛਿਆ ਵੀ ਤੁਹਾਨੂੰ ਕੀ ਦੁੱਖ ਆ, ਕਾਹਦੇ ਮਾਰੇ ਬੈਠੋ। ਕੋਈ ਸਰਕਾਰ ਨਹੀਂ ਸੁਣਦੀ ਜੀ, ਇਹ ਗੂੰਗੀਆਂ ਬੋਲੀਆਂ ਸਰਕਾਰਾਂ। ਫੇਰ ਕਹਿ ਦਿੰਦੇ ਆ ਇਹ ਸੜਕਾਂ ਤੇ ਆ ਗਏ ਲੋਕ, ਹੈਰਾਨ ਹੁੰਦੇ ਆ ਲੋਕ। ਸੜਕ ਤੇ ਆਏ ਬਿਨਾਂ ਇਹ ਗੱਲ ਹੀ ਨਹੀਂ ਸੁਣਦੇ ਜੀ। ਮੈਨੂੰ ਤਾਂ ਲੱਗਦਾ ਇੱਥੋਂ ਸਾਨੂੰ ਫੇਰ ਵੀ ਨਾ ਕਿਸੇ ਚੌਂਕ ਚੂੰਕ 'ਚ ਜਾਣਾ ਪਵੇ, ਵੀ ਟੂਲ ਪਲਾਜ਼ੇ ਤੋਂ ਫੇਰ ਹੱਲਣਾ ਪਵੇ, ਕਿਸੇ ਵੱਡੇ ਰੋਡ ਤੇ ਜਾਂ ਖੰਡਾ ਚੌਂਕ ਨਾ ਬੰਦ ਕਰਨਾ ਪਵੇ, ਫੇਰ ਸੁਣਨੀਆਂ। ਸਾਡੇ ਕੋਲੇ ਕੋਈ ਸੁਣਾਈ ਨਹੀਂ ਸਾਡੀ ਜੀ।
ਇੱਥੋਂ ਦੀ ਤੁਸੀਂ ਵੀ ਆਮ ਲੋਕ ਹੋ, ਜਿਹੜੇ ਹਲਕੇ ਦੇ ਕੋਈ ਐਮਐਲਏ ਨੇ ਜਾਂ ਕੋਈ ਚੇਅਰਮੈਨ, ਉਹ ਵੀ ਇੱਥੋਂ ਟੱਪਦੀ ਹੈ, ਮੇਨ ਰੋਡ ਸੜਕ ਹੈ।
ਟੱਪਦੇ ਆ ਜੀ।
ਜਿਹੜੇ ਟੱਪਦੇ ਜੀ ਤੁਹਾਨੂੰ ਛੋਟੇ ਮੌੜ ਦਿਖਾਂਗੇ, ਗੰਦ ਵੀ ਦੀ ਜਾਂਦਾ ਉੱਥੇ, ਪਾਣੀ ਪਾਣੀ ਫਿਰਦਾ ਸੜਕ ਤੇ।
ਆ ਬਲਜਿੰਦਰ ਕੌਰ, ਬੀਬੀ ਬਲਜਿੰਦਰ ਕੌਰ ਰੋਜ਼ ਲੰਘਦੇ ਆ ਇੱਥੋਂ ਦੀ, ਇੱਧਰ ਦੀ ਐਂ ਦੀ, ਤੇ ਸੀਸੇ ਹੁੰਦੇ ਆ ਕਾਲੇ ਜੀ, ਬੰਦ ਕਰ ਲੈਂਦੇ ਆ, ਸਾਰਾ ਕੁਝ ਦੀਂਦਾ ਇਹ ਉਹਨਾਂ ਨੂੰ, ਸਭ ਦੀਂਦਾ। ਸੜਕ ਟੁੱਟੀ ਤੋਂ ਦੀ ਵੀ ਲੰਘਦੇ ਆ, ਸਾਰਾ ਕੁਝ ਦਿੰਦੇ ਆ। ਹੁਣ ਇਹ ਸਾਡਾ ਆ ਮੁੱਖ ਮੰਤਰੀ ਸਾਹਿਬ ਹੁਣ ਇੱਥੇ ਆ ਰਿਹਾ, ਮੌੜ ਦੇਖੇਗਾ ਮੌੜ, ਇਹ ਮੌੜ ਆਊਗਾ ਮਾੜਾ ਜਿਹਾ ਉਹਨਾਂ ਨੂੰ ਨਹਿਰ ਕੰਨੀ ਹੋ ਕੇ ਦੇਖੇ ਮੁੱਖ ਮੰਤਰੀ ਸਾਹਿਬ।
ਉਹ ਦੂਜੇ ਪਾਸੇ ਵਗ ਜੇ, ਸਟੇਸ਼ਨ ਵਾਲੇ ਉਹ ਤੇਰੀ ਫਾਟਕ ਵਾਲੇ ਪਾਸੇ ਵਗ ਜੇ, ਉੱਥੇ ਪਾਣੀ ਫਿਰਦਾ ਸੜਕ ਤੇ। ਸੜੇ ਹਾਣ ਮਾਰਦੇ ਆ ਜੀ, ਆਹ ਬਾਥਰੂਮਾਂ ਦਾ ਪਾਣੀ ਨਾ ਫਿਰਦਾ ਸੜਕ ਦੇ ਵਿੱਚ ਦੀ, ਪਾਣੀ ਦੇ ਵਿੱਚ ਦੀ ਲੰਘਦੇ ਨੇ ਉੱਥੇ। ਉੱਥੇ ਬੁੜੀਆਂ ਤਾਂ ਜਮਾ ਬਾਹਲੀ ਮੁਸ਼ਕਲ ਨਾਲ ਲੰਘਦੀਆਂ।
ਕੱਲ ਨੂੰ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਆ ਰਹੇ ਨੇ ਤੇ 17 ਤਰੀਕ ਨੂੰ।
ਹਾਂ, ਉਹ ਆ ਰਹੇ ਆ, ਉਹ ਵੀ ਦੇਖਣ। ਉਹ ਕਹਿੰਦੇ ਆ ਮੁੱਖ ਮੰਤਰੀ ਅਸੀਂ ਵੀ ਐਂ ਕਰਾਂਗੇ, ਐਂ ਕਰਾਂਗੇ, ਸੜਕਾਂ ਟੁੱਟੀਆਂ, ਹਾਦਸੇ ਹੋਈ ਜਾਂਦੇ ਆ, ਕੋਈ ਸੁਣਾਈ ਨਹੀਂ ਹੋਈ ਜੀ ਸਾਡੀ।
ਉਹ ਰਾਮਪੁਰੇ ਸੜਕ ਤੇ ਦੇਖੋ ਦੁਬਾਰੇ ਦੁਬਾਰੇ ਜਾਂਦਾ।
ਕੋਈ ਵੀ ਕੋਈ ਐਮਐਲਏ ਰਾਮਪੁਰੇ ਵੀ ਅਸੀਂ ਧਰਨੇ ਲਾ ਕੇ ਦੇਖ ਲਏ, ਕੋਈ ਐਮਐਲਏ ਨਹੀਂ ਕੁਛ ਕਰਾ ਜੀ। ਆਮ ਆਦਮੀ ਪਾਰਟੀ ਕਹਿੰਦੀ ਸੀ ਆਮ ਲੋਕਾਂ ਦੀ ਆ ਸਰਕਾਰ ਆ, ਨਹੀਂ ਸਰਕਾਰ ਜੀ ਆਮ ਲੋਕਾਂ ਦੀ ਇਹ।
ਉਹ ਤਾਂ ਕਹਿੰਦੇ ਤੁਸੀਂ ਲੋਕਾਂ ਨੂੰ ਹੈਰਾਨ ਕਰਦੇ ਹੋ।
ਨਹੀਂ ਕਰਦੇ ਜੀ, ਹੈਰਾਨ ਤਾਂ ਇਹ ਕਰਦੇ ਆ ਜੀ। ਐਮਐਲਏ ਸਾਹਿਬ ਪਤਾ ਨਹੀਂ ਮੇਰੇ ਹੁਣ ਨਾਂ ਯਾਦ ਨਹੀਂ ਕਿੱਥੇ ਆ, 2 ਘੰਟੇ ਸੜਕ ਬੰਦ ਕਰੀ ਰੱਖੀ ਆ ਜੀ। ਆਇਆ ਉਹ ਜਹਾਜ਼ ਤੇ, ਤੇ ਉੱਥੇ ਕੋਈ ਐਂਬੂਲੈਂਸ ਨਹੀਂ ਲੱਗਣ ਦਿੱਤੀ ਉਹਨੇ, ਮਾਰ ਕੇ ਇਹਨਾਂ ਨੇ ਪੁਲਿਸ ਵਾਲਿਆਂ ਨੇ ਆੜ ਆੜ ਉਹ ਲਾ ਛੱਡਿਆ। ਅਸੀਂ ਤਾਂ ਐਂਬੂਲੈਂਸ ਰੋਕਦੇ ਨਹੀਂ ਜੀ, ਅਸੀਂ ਤਾਂ ਲਾਂਘਾ ਰੱਖਿਆ ਹੋਇਆ, ਨਾ ਵੈਨ ਰੋਕੀ ਹੈ ਜੀ ਸਕੂਲ ਵਾਲੇ ਬੱਚਿਆਂ ਦੀ ਜਾਂ ਕੋਈ ਬੰਦਾ ਢਿੱਲਾ ਮੱਸਾ ਕਿਤੇ ਨਹੀਂ ਰੋਕਿਆ ਸੀ। ਭਾਰਤੀ ਕਿਸਾਨ ਇਹਨੇ ਆਪਣੀ ਮਾਨਸਾ ਤੇ ਸਿੱਧੂਪੁਰ ਇਕਾਈ ਨੇ ਕਹਿੰਦੇ ਅਸੀਂ ਲਾਂਘਾ ਸਪੈਸ਼ਲ ਰੱਖਦੇ ਹਾਂ ਜੀ। ਅਸੀਂ ਝੂੰਝ ਰਹੇ ਹਾਂ, ਸਾਲ ਭਰ ਝੂੰਝਾ। ਮੈਂ ਸਾਡੇ ਪ੍ਰਧਾਨਾਂ ਨੂੰ ਵੀ ਕਿਹਾ ਸੀ, ਮੈਂ ਕਿਹਾ, ਪ੍ਰਧਾਨ ਜੀ, ਇਹਨਾਂ ਨੇ ਗੱਲ ਨਹੀਂ ਸੁਣਨੀ। ਮੇਰਾ ਬੱਚਾ ਬਾਹਰ ਸੀਗਾ ਜੀ, ਬਾਹਰ ਮੈਂ ਬਾਹਰ ਵੀ ਜਾ ਸਕਦਾ। ਮੈਂ ਇਹ ਸਾਂਝੇ ਸੰਘਰਸ਼ 'ਚ ਲੜ ਕੇ ਮੇਰਾ ਮਨ ਇੱਧਰ ਸੰਤੁਸ਼ਟ ਆ, ਉੱਧਰ ਮੈਨੂੰ ਕੋਈ ਸੰਤੁਸ਼ਟੀ ਨਹੀਂ ਮਿਲੀ। ਮੇਰੇ ਬੱਚੇ ਇੱਥੇ ਕਹਿੰਦੇ ਵੀ ਤੂੰ ਕੌਣ ਆ, ਹੁਣ ਕੌਣ ਆ ਤੇਰੇ ਕੋਲੇ ਪਲਾਜ਼ੇ ਤੇ? ਮੈਂ ਕਿਹਾ ਜੀ ਪਿਛਲੇ ਸਾਲ ਦੀ ਗੱਲ ਆ ਜੀ, ਅਸੀਂ ਦੋ ਜਣੇ ਹੀ ਰਹਿ ਗਏ ਜੀ, ਸਾਲ ਭਰ ਲੜਿਆ ਜੀ ਇੱਥੇ, ਤੇ ਫੇਰ ਵੀ ਮੇਰੀ ਜਗੀਰ ਐਡੀ ਸੀ, ਮੈਂ 10 ਪਿੰਡ ਫਰੀ ਕਰਾ ਕੇ ਫੇਰ ਉੱਠਿਆ ਜੀ ਇੱਥੋਂ। ਸਾਡੇ ਪਿੰਡ ਦਾ ਖਰਚਾ ਹੋਇਆ ਜੀ, ਕਿਸੇ ਦਾ ਖਰਚਾ ਨਹੀਂ ਹੋਇਆ ਕਿਸੇ ਪਿੰਡ ਦਾ। 60,000 ਰੁਪਇਆ ਸਾਡੇ ਇਕੱਲੇ ਸ਼ੇਖਪੁਰੇ ਦਾ ਲੱਗਿਆ ਇੱਥੇ। ਦੁਬਾਰੇ ਹੁਣ ਮੈਨੂੰ ਕਹਿੰਦੇ ਸੀ ਪ੍ਰਧਾਨ ਬੈਨਾ ਤਾਂ ਹੈਗਾ, ਹੁਣ ਪੈਸੇ ਜਿੰਨੇ ਮਰਜ਼ੀ ਲੱਗ ਜਾਣ, ਜਿੰਨਾ ਚਿਰ ਸਾਡੇ ਪਿੰਡ ਦਾ ਤੇ ਸਾਡੀਆਂ ਯੂਨੀਅਨਾਂ ਦਾ ਇੰਨਾ ਸਹਿਯੋਗ ਆ ਸਾਰਿਆਂ ਦਾ, ਮਾਨਸਾ ਵਾਲਿਆਂ ਦਾ, ਵੀ ਜਿੰਨਾ ਚਿਰ ਸੜਕ ਤੇ ਮਿੱਟੀ ਵਾਲ ਨਹੀਂ ਆਉਂਦਾ ਓਨਾ ਚਿਰ ਨਹੀਂ ਉੱਠਾਂਗੇ।
ਕਹਿੰਦੇ ਸਟੇ ਹੋਈ ਹੋਈ ਹੈ ਜੀ।
ਸਟੇ ਹੋਈ ਆ, ਸਰਕਾਰਾਂ ਨੂੰ ਕੀ ਸਟੇ?
ਨਿਬੜ ਕੇ ਰਾਜੀ ਨਹੀਂ ਜੀ ਬੱਚੇ ਉਹ। ਤੁਹਾਨੂੰ ਮੈਂ ਦੱਸਾਂ, ਜੇ ਆਖੋ ਮੈਂ ਹੁਣ ਮੰਗਾ ਦਿੰਨਾ, ਇੱਥੇ ਤੁਹਾਡੇ ਕੋਲੇ 20 ਮਿੰਟਾਂ ਚ ਆ ਜਾਣ।
ਸਟੇ ਤਾਂ ਜੀ ਸਰਕਾਰਾਂ ਦਾ ਕੋਈ 5 ਮਿੰਟਾਂ ਦਾ ਕੰਮ ਹੁੰਦਾ ਜੀ, ਸਰਕਾਰ ਕੋਈ ਨਹੀਂ ਕਰ ਸਕਦੀ। ਜ਼ਿਮੀਂਦਾਰਾਂ ਦੇ ਤਾਂ ਬਾਣਾ 'ਚ ਜਦੋਂ ਕੋਈ ਆਹ ਭਾਰਤ ਮਾਲਾ ਕੱਢ ਰਹੇ ਆ ਜੀ, ਉਦੋਂ ਤਾਂ ਪੈਸੇ ਦਿੱਤਿਆਂ ਤੋਂ ਬਿਨਾਂ ਜ਼ਿਮੀਂਦਾਰਾਂ ਦੇ ਬਲਡੋਜ਼ਰ ਵਾਰਤੇ ਜੀ।
20 ਸਾਲ ਹੋ ਗਏ।
ਸਰਕਾਰ ਮੂਹਰੇ ਕੀ ਚੀਜ਼ ਆ ਜੀ ਸਟੇ? ਆਮ ਜ਼ਿਮੀਂਦਾਰਾਂ ਨੂੰ ਐ ਸੜਕ ਨਹੀਂ ਪੱਟਣ ਦਿੰਦੇ ਆ, ਇਹ ਤਾਂ ਬਿਨਾਂ ਧੱਕੇ ਨਹੀਂ ਚੜ ਜਾਂਦੇ ਆ। ਆਲੂਆਂ ਦੀ ਫਸਲ ਮਾਰੀ ਆ ਜੀ। ਆ ਜਿਹੜੀ ਭਾਰਤ ਮਾਲਾ ਨਿਕਲਦੀ ਆ, ਇਹਦਾ ਵੀ ਵਿਰੋਧ ਆ ਸਾਡਾ ਜੀ। ਬਿਨਾਂ ਦਿੱਤੇ ਜ਼ਿਮੀਂਦਾਰਾਂ ਨੂੰ ਪੈਸੇ ਉਹਨਾਂ ਦੀ ਪੈਲੀ ਖਤਮ ਕਰਤੀ ਜੀ ਇਹਨਾਂ ਨੇ। ਇੰਨੀ ਗੂੰਗੀ ਬੋਲੀ ਸਰਕਾਰ ਆ, ਕੋਈ ਸਰਕਾਰ ਦੀ ਸੁਣਵਾਈ ਨਹੀਂ ਇਹਦੀ ਜੀ।
ਇਹ ਨੇ ਕਿਸਾਨਾਂ ਦਾ ਦਰਦ, ਕਿਉਂਕਿ ਇੱਥੇ ਬੇਸ਼ੱਕ ਸਰਕਾਰ ਇਹ ਗੱਲ ਕਹਿ ਦਿੰਦੀ ਹੈ ਕਿ ਜਿਹੜੇ ਕਿਸਾਨ ਹੈ ਆਮ ਲੋਕਾਂ ਨੂੰ ਤੰਗ ਕਰਦੇ ਆ, ਪਰ ਅਫਸੋਸ ਕਿ ਜਦੋਂ ਦੀ ਸੜਕ ਬਣੀ ਹੈ ਉਦੋਂ ਦੀ ਉਹ ਸੜਕ ਦਾ ਕੰਮ ਜਿਹੜਾ ਚੱਲਿਆ ਨਹੀਂ। ਡੇਲੀ ਦੇ ਉੱਥੇ ਐਕਸੀਡੈਂਟ ਹੁੰਦੇ ਨੇ। ਬੇਸ਼ੱਕ ਉੱਥੇ ਕੋਈ ਜਿਹੜੀ ਸਟੇ ਹੈ ਤਾਂ ਸਰਕਾਰ ਦੇ ਲਈ ਕੋਈ ਵੱਡੀ ਗੱਲ ਨਹੀਂ ਹੁੰਦੀ ਕਿ ਆਮ ਲੋਕਾਂ ਦੀ ਗੱਲ ਸੁਣੀ ਜਾ ਸਕੇ। ਜੁੜੇ ਰਹੋ ਲੋਕ ਰਾਏ ਟੀਵੀ ਦੇ ਨਾਲ। ਮੈਂ ਪਰਮਿੰਦਰ ਸਿੰਘ, ਪੰਜਾਬ ਦੀ ਹਰ ਇੱਕ ਖਬਰ ਤੁਹਾਡੇ ਨਾਲ ਅਸੀਂ ਸ਼ੇਅਰ ਕਰਿਆ ਕਰਾਂਗੇ। ਕਿਤੇ ਵੀ ਸਾਡੀ ਲੋੜ ਪੈਂਦੀ ਹੈ ਤੇ ਸਾਡੇ ਨਾਲ ਕੰਟੈਕਟ ਕਰੋ, ਅਸੀਂ ਤੁਹਾਡੇ ਤੱਕ ਜ਼ਰੂਰ ਪਹੁੰਚਾਂਗੇ ਤਾਂ ਕਿ ਪੰਜਾਬ ਤੱਕ ਪੰਜਾਬ ਦੀ ਗੱਲ ਸਰਕਾਰ ਤੱਕ ਜ਼ਰੂਰ ਪਹੁੰਚਾ ਸਕੀਏ।